abohar ਦੇ ਵਿੱਚ ਹੋਏ ਕਤਲਕਾਂਡ ਤੋਂ ਬਾਅਦ ENCOUNTER ਤੇ ਵੀ ਹੁਣ ਸਵਾਲ ਨੇ। ਮਤਲਬ ਇਹ ਲਾ ਲਓ ਕਿ 3-4 ਦਿਨਾਂ ਦੇ ਵਿੱਚ ਤਿੰਨ ਮੌਤਾਂ ਹੋਈਆਂ ਨੇ abohar ਦੇ ਵਿੱਚ। ਇੱਕ ਪਹਿਲਾ ਕਤਲਕਾਂਡ ਹੁੰਦਾ, ਉਸ ਤੋਂ ਬਾਅਦ ਦੋ ਬੰਦੇ ਫੜੇ ਜਾਂਦੇ ਨੇ। ਉਹ ਦੋ ਬੰਦੇ ਫੜੇ ਜਾਂਦੇ ਨੇ। ਜੇ ਆਪਾਂ ਪੁਲਿਸ ਦੀ ਥਿਊਰੀ ਤੇ ਗੱਲ ਕਰੀਏ, ਪੁਲਿਸ ਨੇ ਜਿਹੜੀ FIR ਦੇ ਵਿੱਚ ਜਾਣਕਾਰੀ ਦਾਖਲ ਕੀਤੀ ਹੈ, ਉਹ ਤੁਹਾਨੂੰ ਦੱਸਦੇ ਹਾਂ ਕੀ ਕੀਤੀ ਹੈ। ਪੁਲਿਸ ਕਹਿੰਦੀ ਕਿ ਦੋ ਮੁਲਜ਼ਮ ਅਸੀਂ ਗ੍ਰਿਫਤਾਰ ਕੀਤੇ। ਉਹ ਦੋ ਮੁਲਜ਼ਮ ਅਜੇ ਉਹ ਸੀਗੇ ਜਿਨ੍ਹਾਂ ਨੇ ਸ਼ੂਟਰਾਂ ਨੂੰ ਲਿਫਟ ਦਿੱਤੀ ਆਪਣੀ ਗੱਡੀ ਦੇ ਵਿੱਚ, ਉਹ ਅਸੀਂ ਗ੍ਰਿਫਤਾਰ ਕੀਤੇ। ਇੱਕ ਪਟਿਆਲੇ ਤੋਂ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰ ਲਿਆ। ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਅਸੀਂ ਹਥਿਆਰ ਤੇ ਜਿਹੜੇ ਕੱਪੜੇ ਉਸ ਦਿਨ ਪਾਏ ਹੋਏ ਸੀਗੇ, ਜਿਹੜੇ ਸਾਫੇ ਬੰਨੇ ਹੋਏ ਸੀਗੇ, ਉਹ ਫਲਾਣੀ ਜਗ੍ਹਾ ਤੇ ਰੱਖੇ ਹੋਏ ਨੇ। ਪੁਲਿਸ ਪਾਰਟੀ ਉਹਨਾਂ ਨੂੰ ਲੈ ਕੇ ਉਹ ਫਲਾਣੀ ਜਗ੍ਹਾ ਤੇ ਚਲੀ ਜਾਂਦੀ ਹੈ। ਫਲਾਣੀ ਜਗ੍ਹਾ ਤੇ ਜਦੋਂ ਜਾਂਦੀ ਹੈ, ਜੰਗਲ ਦੇ ਵਿੱਚ ਜਾਂਦੀ ਹੈ, ਪੁਲਿਸ ਦੀ ਥਿਊਰੀ ਦੇ ਮੁਤਾਬਕ, ਪੁਲਿਸ ਦੇ ਕਹਿਣ ਦੇ ਮੁਤਾਬਕ ਉੱਥੇ ਆਲਰੇਡੀ ਉਹਨਾਂ ਦੇ ਦੋ ਹੋਰ ਸਾਥੀ ਮੌਜੂਦ ਸੀ ਜਿਹੜੇ ਘਾਤ ਲਾ ਕੇ ਬੈਠੇ ਹੋਏ ਸੀ। ਜਿਹੜੇ ਘਾਤ ਲਾ ਕੇ ਬੈਠੇ ਹੋਏ ਸੀ ਤੇ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਖੋਲ ਦਿੱਤੀ। ਇਧਰੋਂ ਪੁਲਿਸ ਨੇ ਵੀ ਕ੍ਰਾਸ ਫਾਇਰਿੰਗ ਖੋਲ ਦਿੱਤੀ ਤੇ ਗੋਲੀਆਂ ਵੱਜੀਆਂ ਕਿਹਨਾਂ ਨੂੰ? ਜਿਹੜੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀਗੇ। ਉਹ ਉਹਨਾਂ ਦੋਵਾਂ ਨੂੰ ਗੋਲੀਆਂ ਵੱਜਦੀਆਂ ਨੇ ਤੇ ਉਹ ਥਾਂ ਤੇ ਢੇਰ ਹੋ ਜਾਂਦੇ ਨੇ। ਕਹਾਣੀ ਇੱਥੇ ਖਤਮ ਨਹੀਂ ਹੋ ਜਾਂਦੀ। ਉਹਨਾਂ ਦੋਵਾਂ ਨੂੰ ਗੋਲੀਆਂ ਵੱਜੀਆਂ ਨੇ ਮੁਲਜ਼ਮਾਂ ਦੀਆਂ, ਪੁਲਿਸ ਦੀ ਗੋਲੀ ਨਾਲ ਨਹੀਂ ਮਰੇ। ਉਹ ਮੁਲਜ਼ਮਾਂ ਨੇ ਜਦੋਂ ਗੋਲੀਆਂ ਮਾਰੀਆਂ ਤਾਂ ਉਹ ਗੋਲੀਆਂ ਜਿਹੜੀਆਂ ਉਹ ਦੋ ਮੁਲਜ਼ਮਾਂ ਨੂੰ ਲੱਗ ਗਈਆਂ ਤੇ ਉਹਨਾਂ ਦੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ ਇੱਕ ਜਿਹੜਾ ਇਹਨਾਂ ਦਾ ਪੁਲਿਸ ਮੁਲਾਜ਼ਮ ਸੀ ਉਹ ਵੀ ਜ਼ਖਮੀ ਹੋ ਗਿਆ। ਇਹ ਪੂਰੀ ਥਿਊਰੀ ਹੈ ਜਿਹੜੀ ਇਸ ਪੁਲਿਸ ਵੱਲੋਂ ਬਣਾਈ ਗਈ ਹੈ। ਪੁਲਿਸ ਨੇ ਦੱਸੀ ਹੈ FIR ਦੇ ਵਿੱਚ ਕਿ ਆ ਆ ਹੋਇਆ। ਪਰ ਕੁਝ ਸਵਾਲ ਨੇ ਜਿਹੜੇ ਰਹਿ ਰਹਿ ਕੇ ਉੱਠ ਰਹੇ ਨੇ, ਜਿਹੜੇ ਵਿਰੋਧੀ ਧਿਰਾਂ ਵੀ ਇਹ ਸਵਾਲ ਚੁੱਕ ਰਹੀਆਂ ਨੇ ਕਿ ਇਹਨਾਂ ਸਵਾਲਾਂ ਦਾ ਜਵਾਬ ਕੌਣ ਦੇਗਾ। ਆਓ ਤੁਹਾਨੂੰ ਇਹ ਸਵਾਲ ਦੱਸਦੇ ਹਾਂ। ਪੁਲਿਸ ਨੇ ਰਿਕਵਰੀ ਕਰਾਣੀ ਹੈ, ਇਸ ਦੀ ਜਾਣਕਾਰੀ ਲੀਕ ਕਿਵੇਂ ਹੋਈ? ਯਾਨੀ ਕਿ ਉਹਨਾਂ ਦੋ ਮੁਲਜ਼ਮਾਂ ਦੇ ਦੋ ਸਾਥੀ ਉੱਥੇ ਆਲਰੇਡੀ ਮੌਜੂਦ ਸੀ, ਇਹ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਪੁਲਿਸ ਰਿਕਵਰੀ ਕਰਨ ਦੇ ਲਈ ਫਲਾਣੀ ਤਰੀਕ ਨੂੰ ਫਲਾਣੇ ਟਾਈਮ ਤੇ ਪਹੁੰਚ ਰਹੀ ਹੈ? ਕਿ ਇਹ ਪੁਲਿਸ ਦੀ ਖੁਫੀਆ ਜਾਣਕਾਰੀ ਲੀਕ ਨਹੀਂ ਹੋਈ? ਦੂਜਾ ਸਵਾਲ, ਪਹਿਲਾਂ ਘਾਤ ਲਾਈ ਬੈਠੇ ਮੁਲਜ਼ਮ ਪੁਲਿਸ ਤੇ ਕਿਵੇਂ ਭਾਰੀ ਪੈ ਗਏ? ਦੋ ਮੁਲਜ਼ਮ ਨੇ ਜਿਹੜੇ ਉਹ ਪੁਲਿਸ ਪਾਰਟੀ ਤੇ ਇੰਨੇ ਭਾਰੀ ਪੈ ਗਏ ਕਿ ਦੋ ਮੁਲਜ਼ਮਾਂ ਤੇ ਗੋਲੀਆਂ ਮਾਰ ਕੇ ਉਹ ਫਰਾਰ ਹੋ ਗਏ, ਪੁਲਿਸ ਦੀ ਗ੍ਰਿਫਤ ਤੋਂ ਫਰਾਰ ਹੋ ਗਏ। ਇਹ ਵੀ ਇੱਕ ਸਵਾਲ ਜਿਹੜਾ ਇਹ ਵਿਰੋਧੀ ਧਿਰਾਂ ਚੁੱਕ ਰਹੀਆਂ ਨੇ। ਤੀਜਾ ਸਵਾਲ, ਕੀ ਮੁਲਜ਼ਮ ਆਪਣੇ ਹੀ ਸਾਥੀਆਂ ਨੂੰ ਗੋਲੀ ਮਾਰਨ ਆਏ ਸੀ? ਮਤਲਬ ਪੁਲਿਸ ਦੀ FIR ਇਹ ਕਹਿ ਰਹੀ ਹੈ ਜਿਹੜੇ ਇਹ ਦੋ ਬੰਦੇ ਮਰੇ ਨੇ, ਜਸਪ੍ਰੀਤ ਤੇ ਦੂਜਾ ਬੰਦਾ, ਇਹ ਉਹਨਾਂ ਦੇ ਸਾਥੀਆਂ ਨੇ ਜਿਹੜੀਆਂ ਗੋਲੀਆਂ ਮਾਰੀਆਂ, ਉਹਨਾਂ ਗੋਲੀਆਂ ਨਾਲ ਇਹ ਦੋਵੇਂ ਬੰਦੇ ਮਰ ਗਏ, ਅਸੀਂ ਇਹਨਾਂ ਨੂੰ ਗੋਲੀ ਨਹੀਂ ਮਾਰੀ। ਤਾਂ ਇਹ ਸਵਾਲ ਹੈ ਕਿ ਉਹ ਆਪਣੇ ਸਾਥੀਆਂ ਨੂੰ ਹੀ ਮਾਰਨ ਆਏ ਸੀਗੇ। ਇੱਕ ਹੋਰ ਸਵਾਲ, ਕੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਮੁਲਜ਼ਮ ਵੀ ਸੁਰੱਖਿਅਤ ਨਹੀਂ? ਜਿਹੜਾ ਮੁਲਜ਼ਮਾਂ ਨੂੰ ਤੁਸੀਂ ਰਿਕਵਰੀ ਕਰਨ ਦੇ ਲਈ ਲੈ ਕੇ ਗਏ ਹੋ, ਉਹ ਤੁਹਾਡੀ ਗ੍ਰਿਫਤ ਦੇ ਵਿੱਚ ਹੀ ਸੁਰੱਖਿਅਤ ਨਹੀਂ, ਉਹ ਉਹਨਾਂ ਨੂੰ ਕੋਈ ਹੋਰ ਮੁਲਜ਼ਮ ਆ ਕੇ ਮਾਰ ਕੇ ਫਰਾਰ ਹੋ ਜਾਂਦੇ ਨੇ ਤਾਂ ਤੁਸੀਂ ਸਿਰਫ ਦੇਖਦੇ ਰਹਿ ਜਾਂਦੇ ਹੋ। ਇਹ ਕੁਝ ਸਵਾਲ ਨੇ ਜਿਹੜੇ ਵਿਰੋਧੀ ਧਿਰਾਂ ਚੁੱਕ ਰਹੀਆਂ ਨੇ। ਪੁਲਿਸ ਦੀ ਗ੍ਰਿਫਤ ਦੇ ਵਿੱਚ ਮੁਲਜ਼ਮਾਂ ਨੂੰ ਮਾਰ ਕੇ ਦੂਜੇ ਮੁਲਜ਼ਮ ਭੱਜ ਕਿਵੇਂ ਗਏ? ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਕਿ ਉਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ, ਉਹ ਮਾਰ ਕੇ ਫਰਾਰ ਹੋ ਗਏ ਤੇ ਪੁਲਿਸ ਦੇ ਹੱਥ ਖਾਲੀ, ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਿਆ। ਸਵਾਲਾਂ ਦੇ ਵਿੱਚ ਪੁਲਿਸ ਦੀ ਇਹ ਪੂਰੀ ਥਿਊਰੀ ਹੈ। ਪੁਲਿਸ ਪਾਰਟੀ ਤੇ ਕਿਉਂ ਨਾ ਹੋਵੇ ਕਾਰਵਾਈ, ਇਹ ਸਵਾਲ ਹੈ ਜਿਹੜਾ ਇਹ ਚੁੱਕਿਆ ਜਾ ਰਿਹਾ। ਕੱਲ ਖਹਿਰਾ ਸਾਹਿਬ ਨੇ ਵੀ ਸਵਾਲ ਚੁੱਕਿਆ ਕਿ ਪੁਲਿਸ ਪਾਰਟੀ ਤੇ ਵੀ ਕਿਉਂ ਨਹੀਂ ਕਾਰਵਾਈ ਅਜਿਹੀ ਹੋਣੀ ਚਾਹੀਦੀ? ਉਹ ਪੁਲਿਸ ਪਾਰਟੀ ਜਿਹੜੀ ਇਹ ਦਾਅਵਾ ਕਰਦੀ ਸੀ ਕਿ ਅਸੀਂ ਉਹਨਾਂ ਨੂੰ ਲੈ ਕੇ ਗਏ ਰਿਕਵਰੀ ਕਰਨ ਦੇ ਲਈ, ਪਰ ਉਹਨਾਂ ਦੇ ਸਾਥੀ ਸੀ, ਉਹਨਾਂ ਨੇ ਕ੍ਰਾਸ ਫਾਇਰ ਕੀਤਾ। ਕ੍ਰਾਸ ਫਾਇਰ ਦੇ ਵਿੱਚ ਦੋਵੇਂ ਮੁਲਜ਼ਮ ਜਿਹੜੇ ਸਾਡੇ ਗ੍ਰਿਫਤ ਦੇ ਵਿੱਚ ਸੀਗੇ, ਉਹਨਾਂ ਦੇ ਗੋਲੀਆਂ ਵੱਜ ਗਈਆਂ, ਉਹ ਦੋਵੇਂ ਮਰ ਗਏ ਤੇ ਜਿਹੜੇ ਮਾਰਨ ਵਾਲੇ ਸੀ ਉਹ ਫਰਾਰ ਹੋ ਗਏ। ਮੇਰੇ ਨਾਲ abohar ਤੋਂ ਮੇਰੇ ਸਹਿਯੋਗੀ ਅਵਤਾਰ ਸਿੰਘ ਜੁੜੇ ਹੋਏ ਨੇ, ਲਵਪ੍ਰੀਤ ਨਿਊਜ਼ ਡੈਸਕ ਤੋਂ ਜੁੜੇ ਹੋਏ ਨੇ। ਅਵਤਾਰ, ਥੋੜੇ ਜਿਹੇ ਮੈਨੂੰ ਲੱਗ ਰਿਹਾ ਕਿ ਤੁਸੀਂ ਉਸ ਥਾਂ ਤੇ ਮੌਜੂਦ ਹੋ। ਪੁਲਿਸ ਦੀ ਥਿਊਰੀ ਕਹਿੰਦੀ ਹੈ ਕਿ ਇੱਥੇ ਉਹ ਆਂਦੇ ਨੇ, ਸੰਜੇ ਵਰਮਾ ਦੇ ਕਾਤਲ ਸੀਗੇ ਜਿਹੜੇ, ਉਹਨਾਂ ਨੂੰ ਲਿਫਟ ਦੇਣ ਵਾਲੇ, ਉਹਨਾਂ ਨੂੰ ਲੈ ਕੇ ਆਂਦੇ ਨੇ ਹਥਿਆਰਾਂ ਦੀ ਨਿਸ਼ਾਨਦੇਹੀ ਕਰਨ ਦੇ ਲਈ, ਪਰ ਪਹਿਲਾਂ ਹੀ ਦੋ ਸਾਥੀ ਉਹਨਾਂ ਦੇ ਮੌਜੂਦ ਸੀਗੇ ਜਿਨ੍ਹਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ। ਜਿਹੜਾ ਦੱਸਿਓਗੇ ਵੇਰਵੇ ਸਹਿਤ ਕਿਵੇਂ ਹੈ ਜਾਣਕਾਰੀ ਸਾਰੀ?
ਜੀ ਹਰਪ੍ਰੀਤ, ਜੇਕਰ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਇਲਾਕਾ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਕਿ abohar ਦਾ ਇਹ ਪੰਜ ਪੀਰ ਟਿੱਬਾ ਹੈਗਾ। ਬਿਲਕੁਲ ਇਹ ਚਾਰੇ ਪਾਸੇ ਜਿਹੜਾ ਹੈਗੇ ਉੱਚੀਆਂ ਉੱਚੀਆਂ ਜਿਹੜੀਆਂ ਝਾੜੀਆਂ ਤੁਹਾਨੂੰ ਸਾਫ਼ ਤੌਰ ਤੇ ਜਿਹੜੀਆਂ ਨਜ਼ਰ ਆ ਰਹੀਆਂ ਹੈਗੀਆਂ। ਬਿਲਕੁਲ ਬੀਆਬਾਨ ਜਿਹਾ ਹੈਗਾ, ਜੰਗਲ ਜਿਹਾ ਜਿਹੜਾ ਇੱਥੇ ਇਹ ਪੂਰੇ ਦਾ ਪੂਰਾ ਇਲਾਕਾ ਹੈਗਾ। ਇੱਕ ਪਾਸੇ ਜਿਹੜਾ ਹੈਗਾ ਰੇਲਵੇ ਜਿਹੜਾ ਟਰੈਕ ਹੈਗਾ। ਤੇ ਜੇਕਰ ਗੱਲ ਕੀਤੀ ਜਾਵੇ ਕਿ ਜਿਹੜਾ ਜਸਪ੍ਰੀਤ ਤੇ ਰਾਮ ਰਤਨ ਹੈ, ਜਿਹੜੇ ਮੁਲਜ਼ਮ ਦੱਸੇ ਜਾਂਦੇ ਸੀਗੇ ਕਿ ਜਿਹੜਾ abohar ਦੇ ਵਿੱਚ ਹੈ ਸੰਜੇ ਵਰਮਾ ਜਿਹੜਾ ਕਤਲकांड ਹੋਇਆ, ਉਸ ਦੇ ਵਿੱਚ ਜਿਹੜੇ ਤਿੰਨ ਹਮਲਾਵਰ ਸੀਗੇ ਉਹਨਾਂ ਨੂੰ ਭਜਾਉਣ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਮਦਦ ਕੀਤੀ ਗਈ ਸੀਗੀ, ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਜਿਹੜੀ ਇੱਥੇ ਬਰਾਮਦਗੀ ਕਰਾਉਣ ਦੇ ਲਈ ਲੈ ਕੇ ਆਂਦੀ ਹੈ। ਉਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜਾ ਹੈਗਾ ਦੱਸਿਆ ਜਾਂਦਾ ਹੈਗਾ ਕਿ ਜਦੋਂ ਹਮਲਾਵਰ ਜਿਹੜੇ ਇੱਥੋਂ ਜਿਹੜੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਤਾਂ ਉਹਨਾਂ ਵੱਲੋਂ ਜਿਹੜਾ ਆਪਣੇ ਵੈਪਨ ਹੈ ਤੇ ਜਿਹੜੇ ਕੱਪੜੇ ਜਿਹੜੇ ਉਹਨਾਂ ਦੇ ਪਾਏ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਇੱਥੇ ਜਿਹੜਾ ਇਹਨਾਂ ਝਾੜੀਆਂ ਦੇ ਵਿੱਚ ਜਿਹੜਾ ਹੈਗਾ ਲੁਕੋ ਕੇ ਜਿਹੜਾ ਹੈਗਾ ਛੱਡ ਕੇ ਤੇ ਉਸ ਤੋਂ ਬਾਅਦ ਇੱਥੋਂ ਜਿਹੜੇ ਫਰਾਰ ਹੋ ਜਾਂਦੇ ਆ। ਤੁਹਾਨੂੰ ਦੱਸ ਦਿੰਦੇ ਕਿ ਜਦੋਂ ਇਹ ENCOUNTER, ਜੇਕਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਮੁਤਾਬਿਕ ਜਿਹੜਾ ENCOUNTER ਜਿਹੜਾ ਹੋਇਆ ਹੈਗਾ ਇੱਥੇ ਜਸਪ੍ਰੀਤ ਤੇ ਰਾਮ ਰਤਨ ਉਹਨਾਂ ਦੀ ਜਿਹੜੀ ਇੱਥੇ ਬੋਡੀ ਜਿਹੜੀ ਇੱਥੇ ਪਈ ਹੋਈ ਸੀਗੀ, ਜਦੋਂ ਉਹਨਾਂ ਦੇ ਗੋਲੀਆਂ ਜਦੋਂ ਲੱਗਦੀਆਂ ਹੈਗੀਆਂ ਤੇ ਮੌਤ ਦਾ ਜਿਹੜਾ ਸ਼ਿਕਾਰ ਹੁੰਦੇ ਆ। ਤੇ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਇੱਥੇ ਵਾਈਟ ਕਲਰ ਦਾ ਜਿਹੜਾ ਇੱਕ ਗੋਲ ਚੱਕਰ ਜਿਹੜੇ ਲਗਾਏ ਹੋਏ ਆ। ਦੱਸਿਆ ਜਾਂਦਾ ਕਿ ਇੱਥੇ ਜਿਹੜੇ ਹੈਗੇ ਬਲੱਡ ਸੀਗਾ ਤੇ ਇੱਥੇ ਜਿਹੜੀ ਉਹਨਾਂ ਦੀ ਜਿਹੜੀ ਬੋਡੀ ਜਿਹੜੀ ਪਈ ਹੈ ਜਸਪ੍ਰੀਤ ਦੀ ਜਾਂ ਰਾਮ ਰਤਨ ਦੀ। ਬਿਲਕੁਲ ਇਹ ਦੱਸ ਨਹੀਂ ਸਕਦੇ ਕਿਉਂਕਿ ਮੀਡੀਆ ਨੂੰ ਕਾਫੀ ਦੂਰ ਤੱਕ ਜਿਹੜਾ ਰੋਕਿਆ ਗਿਆ ਸੀਗਾ ਕਿ ਜਸਪ੍ਰੀਤ ਜਾਂ ਰਾਮ ਰਤਨ ਦੇ ਜਦੋਂ ਗੋਲੀਆਂ ਵੱਜਦੀਆਂ, ਉਹਨਾਂ ਦੀ ਜਦੋਂ ਮੌਤ ਹੁੰਦੀ ਹੈ ਤਾਂ ਉਹਨਾਂ ਦੀ ਜਿਹੜੀ ਬੋਡੀ ਕਿਹੜੇ ਪਾਸੇ ਜਿਹੜੇ ਕਿੱਥੇ ਪਈ ਸੀ। ਲੇਕਿਨ ਇਹ ਜਿਹੜੇ ਗੋਲ ਚੱਕਰ ਜਿਹੜੇ ਵਾਈਟ ਕਲਰ ਦੇ ਜਿਹੜੇ ਆ ਸਫੇਦ ਰੰਗ ਦੇ ਜਿਹੜੇ ਗੋਲੇ ਲਾਏ ਹੋਏ ਆ, ਇਹ ਦੱਸਦੇ ਹੈਗੇ ਕਿ ਉਹਨਾਂ ਦੀ ਬੋਡੀ ਜਿਹੜੀ ਇੱਥੇ ਪਈ ਹੋਈ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਹੈ ਖੂਨ ਦੇ ਜਿਹੜਾ ਧੱਬੇ ਹੈ ਹਲੇ ਵੀ ਜਿਹੜੇ ਇੱਥੇ ਨਜ਼ਰ ਆ ਰਹੇ ਹੈ ਤੇ ਪੂਰੇ ਦਾ ਪੂਰਾ ਇਲਾਕਾ ਜਿਹੜਾ ਹੈਗਾ ਜੰਗਲ ਜਿਹਾ ਹੈਗਾ। ਤਾਂ ਦੱਸਿਆ ਜਾਂਦਾ ਹੈ ਕਿ ਜਸਪ੍ਰੀਤ ਤੇ ਰਾਮ ਰਤਨ ਦੇ ਦੋ ਸਾਥੀ ਜਿਹੜੇ ਹੈਗੇ ਇਹਨਾਂ ਝਾੜੀਆਂ ਦੇ ਜਿਹੜੇ ਪਿੱਛੇ ਹੈਗੇ। ਜਿਸ ਤਰ੍ਹਾਂ ਦੇ ਨਾਲ FIR ਦੀ ਜੇਕਰ ਗੱਲ ਕੀਤੀ ਜਾਵੇ, ਉਹਦੇ ਵਿੱਚ ਸਾਫ਼ ਤੌਰ ਤੇ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਦਰਜ ਕੀਤੀਆਂ ਗਈਆਂ ਹੈਗੀਆਂ ਕਿ ਉਹ ਜਦੋਂ ਜਸਪ੍ਰੀਤ ਨੂੰ ਤੇ ਰਾਮ ਰਤਨ ਨੂੰ ਇੱਥੇ ਲੈ ਕੇ ਆਉਂਦੇ ਹੈਗੇ ਤੇ ਉਹਨਾਂ ਵੱਲੋਂ ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਹਮਲਾ ਕੀਤਾ ਜਾਂਦਾ, ਗੋਲੀਆਂ ਚਲਾਈਆਂ ਜਾਂਦੀਆਂ ਤੇ ਉਸ ਦੇ ਨਾਲ ਹੀ ਜਿਹੜਾ ਹੈਗਾ ਕ੍ਰਾਸ ਫਾਇਰਿੰਗ ਜਦੋਂ ਹੁੰਦੀ ਹੈ, ਜਵਾਬੀ ਜਿਹੜੀ ਕਾਰਵਾਈ ਹੈ, ਪੁਲਿਸ ਜਿਹੜੀ ਹੈ ਉਹਨਾਂ ਤੇ ਗੋਲੀਆਂ ਚਲਾਉਂਦੀ ਹੈ ਤੇ ਜਸਪ੍ਰੀਤ ਤੇ ਰਾਮ ਰਤਨ ਦੇ ਜਿਹੜੀਆਂ ਗੋਲੀਆਂ ਵੱਜਣ ਕਾਰਨ ਜਿਹੜੇ ਹੈਗੇ ਉਹ ਜਿਹੜੇ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਅਵਤਾਰ, ਇਹ ਗੱਲ ਦੱਸਿਓ ਕਿ ਇਸ FIR ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਜਿਹੜੇ ਦੋ ਮੁਲਜ਼ਮ ਮਰੇ ਨੇ ਉਹ ਉਹਨਾਂ ਦੇ ਸਾਥੀਆਂ ਦੀ ਗੋਲੀ ਨਾਲ ਮਰੇ ਨੇ, ਸਾਡੀ ਗੋਲੀ ਨਾਲ ਨਹੀਂ ਮਰੇ?
ਦਰਜ ਕੀਤੀਆਂ ਗਈਆਂ ਜੀ। ਨਹੀਂ, ਬਿਲਕੁਲ ਹੈ, ਇਹ ਪੂਰੇ ਦਾ ਪੂਰਾ ਬੜਾ ਗੁੰਝਲਦਾਰ ਜਿਹਾ ਜਿਹੜਾ ਹੈਗਾ ਇੱਕ ਮਾਮਲਾ ਜਿਹੜਾ ਚੱਲ ਰਿਹਾ ਹੈ। FIR ਜਿਹੜੀ ਹੈ ਬੇਹੱਦ ਜਿਹੜੀ ਗੁੰਝਲਦਾਰ ਜੀ ਬਣਾ ਰੱਖੀ ਹੈ, ਕਿਉਂਕਿ FIR ਜਿਹੜੀ ਦਰਜ ਕੀਤੀ ਗਈ ਹੈ ਉਹ 302 ਦੇ ਤਹਿਤ ਕਤਲ ਦੇ ਮਾਮਲੇ ਦੇ ਤਹਿਤ ਦਰਜ ਕੀਤੀ ਗਈ ਹੈ ਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਜਿਹੜੀ ਦਰਜ ਕੀਤੀ ਗਈ ਹੈ। ਪੁਲਿਸ ਨੇ FIR ਦੇ ਵਿੱਚ ਦਰਜ ਕੀਤਾ ਹੈਗਾ ਕਿ ਦੋ ਜਿਹੜੇ
ਜਿਹਦਾ ਮਤਲਬ ਤਾਂ ਬਿਲਕੁਲ ਕਲੀਅਰ ਹੈ ਨਾ ਕਿ ਅਣਪਛਾਤੇ ਆ ਕੇ ਗੋਲੀਆਂ ਮਾਰ ਕੇ ਚਲੇ ਗਏ।
ਅਣਪਛਾਤੇ, ਬਿਲਕੁਲ, ਇਹ ਅਣਪਛਾਤੇ ਜਿਹੜੇ ਦੇ ਖਿਲਾਫ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ 300 ਦਾ। ਮਤਲਬ ਜਿਹੜਾ ਹੈਗਾ ਇਹ ਜਿਹੜੇ ਉਹਨਾਂ ਦੇ ਸਾਥੀ ਜਿਹੜੇ ਸੀਗੇ ਉਹਨਾਂ ਦੀ ਗੋਲੀਆਂ ਦੇ ਨਾਲ ਹੀ ਜਿਹੜਾ ਹੈਗਾ ਉਹਨਾਂ ਦਾ ਕਤਲ ਹੋਇਆ। ਜੇਕਰ ਕਾਨੂੰਨੀ ਮਾਹਿਰਾਂ ਦੀ ਗੱਲ ਕੀਤੀ ਜਾਵੇ ਤੇ ਕਿਹਾ ਜਾਂਦਾ ਹੈਗਾ ਕਿ ਜਦੋਂ ਇਸ ਤਰ੍ਹਾਂ ਦੇ ਜਿਹੜਾ ਮਾਮਲੇ ਹੁੰਦੇ ਆ, ENCOUNTER ਜੇਕਰ ਹੁੰਦਾ ਹੈ ਤਾਂ 157 CRPC ਦੀ ਤਹਿਤ ਜਿਹੜਾ ਹੈਗਾ ਕਾਰਵਾਈ ਕੀਤੀ ਜਾਂਦੀ ਹੈ, FIR ਜਿਹੜੀ ਹੈ ਦਰਜ ਕੀਤੀ ਜਾਂਦੀ ਹੈ, ਨਾਲ ਹੀ ਜਿਹੜਾ ਹੈਗਾ ਮੈਜਿਸਟ੍ਰੇਟ ਨੂੰ ਜਿਹੜਾ ਸੂਚਿਤ ਕੀਤਾ ਜਾਂਦਾ ਹੈ।
ਜੀ।
ਲੇਕਿਨ ਪੁਲਿਸ ਦੀ FIR ਦੇ ਵਿੱਚ ਕਿਤੇ ਵੀ ਕੋਈ ਜ਼ਿਕਰ ਨਹੀਂ ਹੈ ਇਸ ਚੀਜ਼ ਦਾ, ਜਾਂ 157 ਜਿਹੜੀ CRPC ਹੈ ਉਹਦਾ ਕੋਈ ਜ਼ਿਕਰ ਨਹੀਂ ਹੈ।
ਹੂੰ ਹੂੰ
ਜ਼ਿਕਰ ਹੈ ਤਾਂ ਸਿਰਫ 302 ਦਾ ਹੈਗਾ, 307 ਦਾ ਹੈ ਕਿ ਮੁਲਾਜ਼ਮਾਂ ਤੇ ਜਿਹੜੀ ਹੈ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ ਸੀਗਾ।
ਹੂੰ
302 ਜਿਹੜੀ ਹੈ ਬੜੀ ਹੈਰਾਨ ਕਰਨ ਵਾਲੀ ਜਿਹੜੀ ਧਾਰਾ ਇੱਥੇ ਲੱਗ ਰਹੀ ਹੈ ਕਿ 302 ਕਿ ਆਖਰ ਜਿਹੜੇ ਦੋ ਮੁਲਜ਼ਮ ਜਿਹੜੇ ਇੱਥੇ ਆਏ ਸੀਗੇ ਜਸਪ੍ਰੀਤ ਤੇ ਜਿਹੜੇ ਰਾਮ ਰਤਨ, ਕੀ ਉਹਨਾਂ ਦੇ ਸਾਥੀਆਂ ਵੱਲੋਂ ਹੀ ਜਿਹੜਾ ਹੈਗਾ ਉਹਨਾਂ ਦੀ ਗੋਲੀਆਂ ਦੇ ਨਾਲ ਜੇਕਰ ਕਤਲ ਹੋਇਆ ਤੇ ਇਸੇ ਕਰਕੇ ਜਿਹੜਾ ਪੁਲਿਸ ਨੇ 302 ਧਾਰਾ ਦੇ ਤਹਿਤ ਜਿਹੜਾ ਹੈਗਾ ਅਣਪਛਾਤੇ ਦੋ ਵਿਅਕਤੀਆਂ ਦੇ ਖਿਲਾਫ, ਨੌਜਵਾਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਹੈ।
ਹੂੰ ਹੂੰ ਠੀਕ ਹੈ। ਚਲੋ ਮੈਂ ਇੱਕ ਮਿੰਟ ਆਇਆ ਅਵਤਾਰ ਤੁਹਾਡੇ ਕੋਲ, ਇੱਕ ਮਿੰਟ ਆਇਆ। ਲਵਪ੍ਰੀਤ ਵੀ ਮੇਰੇ ਨਾਲ ਜੁੜੇ ਹੋਏ ਨੇ। ਲਵਪ੍ਰੀਤ, ਤੁਸੀਂ ਅਜਿਹੀਆਂ ਬਥੇਰੀਆਂ ਸਟੋਰੀਜ਼, ਬੜੀਆਂ ਖਬਰਾਂ ਨੇ ਜਿਹੜੀਆਂ ਉਹ ਤੁਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਲੈਂਦੇ ਹੋ, ਕੀ ਸਮਝੀਏ ਦੇ ਵਿੱਚ। ਤੁਹਾਨੂੰ ਸਮਝ ਆਇਆ ਹਾਲੇ ਤੱਕ ਕਿ ਕੀ ਸਮਝੀਏ ਤੇ ਕੀ ਸਮਝਾਈਏ? ਮਤਲਬ ਪਰਸੋਂ ਤੱਕ ਖਬਰ ਇਹ ਸੀ ਕਿ ਉਹ ਦੋ ਮੁਲਜ਼ਮ ਲੈ ਕੇ ਜਾਏ ਜਾਂਦੇ ਨੇ, ਉੱਥੇ ENCOUNTER ਹੋ ਜਾਂਦਾ। ਉੱਥੇ ਉਹ ਆਮ ਤੌਰ ਤੇ ਜਿਹੜੀ ਪੁਲਿਸ ਦੀ ਥਿਊਰੀ ਇਹ ਰਹਿੰਦੀ ਹੈ, ਜਦੋਂ ਅਸੀਂ ਹਥਿਆਰ ਰਿਕਵਰ ਕਰਨਗੇ ਉਹਨਾਂ ਹਥਿਆਰਾਂ ਨਾਲ ਹੀ ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ, ਕ੍ਰਾਸ ਫਾਇਰਿੰਗ ਦੇ ਵਿੱਚ ਉਹਨਾਂ ਦੇ ਲੱਤ ਤੇ ਗੋਲੀ ਲੱਗੀ ਜਾਂ ਉਹ ਮਾਰੇ ਗਏ। ਪਰ ਇਸ ਵਾਰ ਇੱਕ ਨਵੀਂ ਕਹਾਣੀ ਸਾਹਮਣੇ ਆਉਂਦੀ ਹੈ। ਨਵੀਂ ਕਹਾਣੀ ਇਹ ਸਾਹਮਣੇ ਆਉਂਦੀ ਹੈ ਕਿ ਦੋ ਮੁਲਜ਼ਮਾਂ ਲੈ ਕੇ ਜਾਂਦੇ ਆ, ਪਰ ਦੋ ਮੁਲਜ਼ਮ ਆਲਰੇਡੀ ਉੱਥੇ ਘਾਤ ਲਾ ਕੇ ਬੈਠੇ ਹੁੰਦੇ ਨੇ ਕਿ ਭਾਈ ਆ ਲੈਣ ਦੇ, ਉਹਨਾਂ ਨੂੰ ਫੜਕਾਨੇ ਆ, ਤੇ ਉਹ ਪੁਲਿਸ ਪਾਰਟੀ ਤੇ ਹਮਲਾ ਕਰ ਦਿੰਦੇ ਨੇ। ਪੁਲਿਸ ਪਾਰਟੀ ਤੇ ਜਦੋਂ ਹਮਲਾ ਕਰ ਦਿੰਦੇ ਨੇ ਤਾਂ ਸ਼ੀਲਡ ਵਜੋਂ ਇਹ ਜਿਹੜੇ ਦੋ ਮੁਲਜ਼ਮ ਹੁੰਦੇ ਨੇ ਇਹ ਮਾਰੇ ਜਾਂਦੇ ਨੇ ਤੇ ਉਹ ਫਰਾਰ ਹੋ ਜਾਂਦੇ ਨੇ ਮਾਰ ਕੇ। ਥੋੜੀ ਕਹਾਣੀ ਅਟਪਟੀ ਜਿਹੀ ਨਹੀਂ ਲੱਗਦੀ?
ਹਰਪ੍ਰੀਤ ਜੀ, ਬਿਲਕੁਲ ਤੁਸੀਂ ਠੀਕ ਕਿਹਾ ਕਿ ਇਹ ਮਾਮਲਾ ਅਜਿਹਾ ਬਣਾ ਦਿੱਤਾ ਗਿਆ, ਅਜਿਹਾ ਬਣਦਾ ਜਾ ਰਿਹਾ ਹੈ ਜਿਸ ਨੂੰ ਸਮਝਾਉਣਾ ਤੇ ਜਿਸ ਨੂੰ ਸਮਝਣਾ ਬਹੁਤ ਔਖਾ ਹੈ। ਦੇਖੋ, ਪਹਿਲੀ ਗੱਲ ਤਾਂ ਇਹ ਹੈ, ਪੰਜਾਬ ਪੁਲਿਸ ਬਹੁਤ ਕਾਬਿਲ ਹੈ, ਪੰਜਾਬ ਪੁਲਿਸ ਦੀ ਕਾਬਲੀਅਤ ਤੇ ਕਿਸੇ ਤਰੀਕੇ ਦਾ ਕੋਈ ਸਵਾਲ ਨਹੀਂ, ਪਰ ਜਿਸ ਤਰੀਕੇ ਦੀਆਂ ਕਹਾਣੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਾਂ ਹੁਣ ਇਸ FIR ਦੇ ਵਿੱਚ ਜੋ ਕੁਝ ਲਿਖਿਆ ਹੋਇਆ ਹੈ, ਉਸ ਨੇ ਆਪਣੇ ਆਪ ਦੇ ਵਿੱਚ ਕਈ ਸਵਾਲ ਜ਼ਰੂਰ ਖੜੇ ਕਰ ਦਿੱਤੇ ਨੇ।
ਹੂੰ ਹੂੰ
ਸਭ ਤੋਂ ਵੱਡਾ ਸਵਾਲ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਇਹਨਾਂ ਮੁਲਜ਼ਮਾਂ ਨੂੰ ਕਿਵੇਂ ਪਤਾ ਲੱਗਿਆ, ਇਹਨਾਂ ਦੇ ਕੋਲੇ ਇਨਫੋਰਮੇਸ਼ਨ ਕਿਵੇਂ ਲੀਕ ਹੋਈ ਕਿ ਪੁਲਿਸ ਪਾਰਟੀ ਆ ਰਹੀ ਹੈ, ਇਸ ਸਮੇਂ ਤੇ ਆ ਰਹੀ ਹੈ, ਐਗਜ਼ੈਕਟਲੀ ਇਸ ਪੁਆਇੰਟ ਤੇ ਆ ਰਹੀ ਹੈ ਤੇ ਅਸੀਂ ਆਪਣੇ ਸਾਥੀ ਇੱਥੋਂ ਛੁਡਾ ਕੇ ਲੈ ਕੇ ਜਾਣੇ ਨੇ।
ਹੂੰ ਹੂੰ
ਦੂਜੀ ਗੱਲ, ਦੱਸਿਆ ਇਹ ਜਾ ਰਿਹਾ ਕਿ ਦੋ ਮੁਲਜ਼ਮ ਸੀਗੇ ਜਿਨ੍ਹਾਂ ਨੇ ਜੋ ਜਸਪ੍ਰੀਤ ਤੇ ਰਾਮ ਰਤਨ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਦੋ ਮੁਲਜ਼ਮ ਪੁਲਿਸ ਪਾਰਟੀ ਤੇ ਕਿਵੇਂ ਭਾਰੀ ਪੈ ਗਏ?
ਹਾਂ,
ਮੈਂ ਇਹ ਤਾਂ ਮੰਨ ਕੇ ਚੱਲਦਾ ਕਿ ਦੋ ਤੋਂ ਵੱਧ ਪੁਲਿਸ ਮੁਲਾਜ਼ਮ ਇਸ ਰਿਕਵਰੀ ਦੇ ਲਈ ਗਏ ਹੋਣਗੇ, ਉਹਨਾਂ ਦੇ ਕੋਲੇ ਇਹਨਾਂ ਮੁਲਜ਼ਮਾਂ ਨਾਲੋਂ ਵੱਧ ਹਥਿਆਰ ਹੋਣਗੇ, ਹਾਈਟੈਕ ਹਥਿਆਰ ਹੋਣਗੇ, ਤਾਂ ਆਖਿਰ ਇਹ ਕਿਵੇਂ ਭਾਰੀ ਪੈ ਗਏ?
ਹੂੰ ਹੂੰ
ਦੂਜੀ ਗੱਲ, ਜਦੋਂ ਵੀ ਇੱਦਾਂ ਦਾ ਕੁਝ ਹੁੰਦਾ ਹੈ, ਆਮ ਤੌਰ ਤੇ ਇਹ ਗੱਲ ਹੁੰਦੀ ਹੈ ਕਿ ਪੁਲਿਸ ਦਾ ਪਹਿਲਾ ਕੰਮ ਇਹ ਹੈ ਕਿ ਜੋ ਤੁਹਾਡੀ ਕਸਟਡੀ ਦੇ ਵਿੱਚ ਹੈ, ਜਿਸ ਨੂੰ ਤੁਸੀਂ ਰਿਕਵਰੀ ਲਈ ਲੈ ਕੇ ਆਏ ਹੋ, ਉਸ ਨੂੰ ਸਿਕਿਉਰ ਕਰੋ।
ਹੂੰ ਹੂੰ ਉਹਨੂੰ ਸੁਰੱਖਿਅਤ ਕਰੋ। ਹੂੰ
ਦੋਵੇਂ ਪਾਸਿਓਂ ਗੋਲੀਆਂ ਚੱਲ ਰਹੀਆਂ ਸੀ, ਤਾਂ ਇਸ ਗੋਲੀਬਾਰੀ ਦੇ ਵਿੱਚ ਉਹਨਾਂ ਮੁਲਜ਼ਮਾਂ ਦੀਆਂ ਗੋਲੀਆਂ ਆਖਿਰ ਇਹਨਾਂ ਮੁਲਜ਼ਮਾਂ ਨੂੰ ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀਗੇ ਉਹਨਾਂ ਨੂੰ ਕਿਵੇਂ ਲੱਗ ਗਈਆਂ?
ਹੂੰ ਹੂੰ
ਲੱਗ ਗਈਆਂ, ਚਲੋ ਇਹ ਵੀ ਮੰਨ ਲਿਆ। ਉਸ ਤੋਂ ਬਾਅਦ ਪੁਲਿਸ ਪਾਰਟੀ ਉੱਥੇ ਮੌਕੇ ਤੇ ਮੌਜੂਦ ਸੀ, ਫਾਇਰਿੰਗ ਹੋਈ, ਉਹਨਾਂ ਨੇ ਆਪਣੇ ਸਾਥੀ ਜਿਨ੍ਹਾਂ ਨੂੰ ਉਹ ਛੁਡਾਉਣ ਦੇ ਲਈ ਆਏ ਸੀ ਉਹਨਾਂ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਉਹ ਆਸਾਨੀ ਨਾਲ ਫਰਾਰ ਵੀ ਹੋ ਗਏ। ਮਤਲਬ ਇਹ ਗੱਲਾਂ ਸਮਝ ਤੋਂ ਪਰੇ ਹੈ ਕਿ ਇਹ ਸਭ ਕੁਝ ਹੋਇਆ ਕਿਵੇਂ। ਚਲੋ ਇਹ ਵੀ ਹੋਇਆ।
ਹੂੰ
ਇਸ ਤੋਂ ਬਾਅਦ ਸਰਕਾਰ ਨੇ ਇੱਕ ਤਰੀਕੇ ਦੇ ਨਾਲ ਜਲਦਬਾਜ਼ੀ ਵਿਖਾਈ ਹੈ। ਸਰਕਾਰ ਦੇ ਵਿੱਚ ਇੱਕ ਹੋੜ ਵੇਖਣ ਨੂੰ ਮਿਲੀ ਆਪਣੀ ਪਿੱਠ ਥਾਪੜ ਦੇ ਲਈ।
ਹੂੰ
ਸੋਸ਼ਲ ਮੀਡੀਆ ਤੇ ਵੱਖੋ ਵੱਖ ਪੋਸਟ ਵਾਇਰਲ ਹੋਣ ਲੱਗ ਗਈਆਂ ਕਿ ਪੰਜਾਬ ਸਰਕਾਰ ਦੇ ਰਾਜ ਦੇ ਵਿੱਚ ਕਮਾਲ ਹੀ ਹੋ ਗਿਆ ਹੈ, ਇਹਨਾਂ ਮੁਲਜ਼ਮਾਂ ਦਾ ENCOUNTER ਕਰ ਦਿੱਤਾ ਗਿਆ ਹੈ, ਇਹ ਹੋ ਗਿਆ, ਫਲਾਂ ਹੋ ਗਿਆ, ਢਿਮਕਾ ਹੋ ਗਿਆ।
ਹੂੰ
ਪਰ ਇੱਥੇ ਇੱਕ ਗੱਲ ਇਹ ਵੀ ਹੈ ਕਿ ਇਸ ਨੂੰ ENCOUNTER ਦੀ ਥਾਂ ਕੀ ਫੇਲੀਅਰ ਨਹੀਂ ਕਿਹਾ ਜਾਣਾ ਚਾਹੀਦਾ, ਕਿਉਂਕਿ ਪੁਲਿਸ ਇਹ ਗੱਲ ਆਪ ਕਹਿ ਰਹੀ ਹੈ ਕਿ ਦੋਵੇਂ ਪਾਸਿਓਂ ਗੋਲੀਆਂ ਚੱਲੀਆਂ ਤੇ ਇਹ ਮੰਨਿਆ ਜਾ ਰਿਹਾ ਕਿ ਮੁਲਜ਼ਮਾਂ ਤੋਂ ਜੋ ਇਹਨਾਂ ਨੂੰ ਛੁਡਾਉਣ ਆਏ ਸੀ ਉਹਨਾਂ ਨੇ ਗੋਲੀਆਂ ਚਲਾਈਆਂ, ਉਹਨਾਂ ਗੋਲੀਆਂ ਤੋਂ ਇਹ ਮਾਰੇ ਗਏ, ਇਸ ਲਈ 302 ਤੇ BNS 103 ਲਾਈ ਗਈ ਹੈ।
ਹੂੰ ਹਾਂ, ਵੀ ਸਾਡੀ ਗੋਲੀ ਨਾਲ ਨਹੀਂ ਮਰੇ, ਜੇ ਸਾਡੀ ਗੋਲੀ ਨਾਲ ਮਰੇ ਤਾਂ ਅਸੀਂ ENCOUNTER ਕਹਿ ਸਕਦੇ ਸੀ। ਹੂੰ
ਤਾਂ ਫਿਰ ਕੀ ਇਹ ਫੇਲੀਅਰ ਹੈ ਜਾਂ ENCOUNTER ਹੈ? ਇਹ ਵੀ ਤਾਂ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਹਰਪ੍ਰੀਤ ਜੀ।
ਹੂੰ ਬਿਲਕੁਲ ਠੀਕ ਹੈ। ENCOUNTER ਤਾਂ ਹੁੰਦਾ ਕਿ ਦੋਵੇਂ ਪਾਸੇ ਗੋਲੀਆਂ ਚੱਲੀਆਂ ਤੇ ਪੁਲਿਸ ਦੀ ਗੋਲੀ ਦੇ ਨਾਲ ਮੁਲਜ਼ਮ ਮਾਰੇ ਗਏ ਤਾਂ ਉਹ ENCOUNTER ਹੈ। ਜਦ ਪੁਲਿਸ ਖੁਦ ਹੀ ਕਹਿ ਰਹੀ ਹੈ ਕਿ ਸਾਡੀ ਗੋਲੀ ਨਾਲ ਮੁਲਜ਼ਮ ਮਾਰੇ ਹੀ ਨਹੀਂ ਗਏ, ਉਹਨਾਂ ਦੇ ਸਾਥੀ ਆ ਕੇ ਗੋਲੀ ਮਾਰ ਕੇ, ਫਿਰ ਇਹ ENCOUNTER ਕਿਵੇਂ ਹੋਇਆ? ਤੇ ਉਸ ਪੁਲਿਸ ਪਾਰਟੀ ਨੂੰ ਸਵਾਲਾਂ ਦੇ ਘੇਰੇ 'ਚ ਖੜਾ ਨਹੀਂ ਕਰਨਾ ਚਾਹੀਦਾ ਕਿ ਦੋ ਮੁਲਜ਼ਮ ਤੁਸੀਂ ਰਿਕਵਰੀ ਕਰਨ ਦੇ ਲਈ ਲੈ ਕੇ ਗਏ ਤੇ ਦੋਵੇਂ ਮੁਲਜ਼ਮ ਮਾਰੇ ਗਏ ਤੇ ਉਹਨਾਂ ਦੇ ਸਾਥੀ ਉਹਨਾਂ ਨੂੰ ਮਾਰਨ ਤੋਂ ਬਾਅਦ ਫਰਾਰ ਹੋ ਗਏ? ਇਹ ਇੱਕ ਵੱਡਾ ਸਵਾਲ ਜਿਹੜਾ ਪੁਲਿਸ ਤੇ ਜ਼ਰੂਰ ਖੜਾ ਹੁੰਦਾ ਹੈ। ਜਿਹੜੀ ਗੱਲ abohar ਤੋਂ ਮੇਰੇ ਸਾਥੀ ਸਹਿਯੋਗੀ ਮੌਜੂਦ ਨੇ, ਜਿਹੜੇ ਮ੍ਰਿਤਕ, ਜਿਹੜੇ ਮੁਲਜ਼ਮ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰ ਵਾਲੇ ਵੀ ਇਹ ਸਵਾਲ ਚੁੱਕ ਰਹੇ ਨੇ ਕਿ ਇਹ ਰਾਤ ਨੂੰ ਪੁਲਿਸ ਲੈ ਕੇ ਜਾਂਦੀ ਹੈ, ਪਟਿਆਲਾ ਤੋਂ ਲੈ ਕੇ ਜਾਂਦੀ ਹੈ ਉਠਾ ਕੇ, ਔਰ ਸਵੇਰੇ ਰਿਕਵਰੀ ਕਰਨ ਲੈ ਕੇ ਜਾਂਦੀ ਹੈ, ਫਿਰ ਗੋਲੀ ਮਾਰ ਦਿੱਤੀ ਜਾਂਦੀ ਹੈ। ਉਹ ਵੀ ਕਹਿ ਰਹੇ ਨੇ ਕਿ ਇਹ ਕਹਾਣੀ ਹੈ, ਸਿਰਫ ਫੇਕ ENCOUNTER ਦੀ ਕਹਾਣੀ ਬਣਾਈ ਗਈ ਹੈ ਪੁਲਿਸ ਵੱਲੋਂ।
ਦੀਆਂ ਅਸੀਂ ਜੋ ਹੈ ਬਾਈਟਾਂ ਆਪਣੇ ਦਰਸ਼ਕਾਂ ਨੂੰ ਸੁਣਾਈਆਂ ਸੀ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਾਇਆ ਗਿਆ ਕਿ ਰਾਤ ਦੇ ਸਮੇਂ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਆਉਂਦੇ ਨੇ, ਜਸਪ੍ਰੀਤ ਨੂੰ ਆਪਣੇ ਨਾਲ ਚੱਕ ਕੇ ਲੈ ਜਾਂਦੇ ਨੇ।
ਹੂੰ ਹੂੰ
ਉਸ ਤੋਂ ਬਾਅਦ ਪਰਿਵਾਰ ਨੂੰ ਕੋਈ ਜਾਣਕਾਰੀ ਨਹੀਂ ਮਿਲਦੀ, ਉਹਨਾਂ ਨੂੰ ਖਬਰਾਂ ਤੋਂ ਪਤਾ ਲੱਗਦਾ ਹੈ ਕਿ ਇਸ ਤਰੀਕੇ ਦਾ ਇੱਕ ENCOUNTER ਹੋ ਗਿਆ ਹੈ। ਤਾਂ ਪਰਿਵਾਰ ਦੇ ਵੱਲੋਂ ਵੀ ਸਭ ਤੋਂ ਪਹਿਲਾ ਸਵਾਲ ਇਹ ਪੁੱਛਿਆ ਜਾਂਦਾ ਹੈ ਕਿ ਜੋ ਤੁਹਾਡੀ ਕਸਟਡੀ ਦੇ ਵਿੱਚ ਹੈ, ਉਸ ਨੂੰ ਹੱਥਕੜੀਆਂ ਲੱਗੀਆਂ ਹੋਣਗੀਆਂ, ਉਸ ਦੇ ਆਲੇ ਦੁਆਲੇ ਪੁਲਿਸ ਮੁਲਾਜ਼ਮ ਹੋਣਗੇ, ਉਸਨੇ ਭੱਜਣ ਦੀ ਕੋਸ਼ਿਸ਼ ਕਿਵੇਂ ਕੀਤੀ ਜਾਂ ਉਸ ਨੂੰ ਕਿਸੇ ਨੇ ਭਜਾਉਣ ਦੀ ਕੋਸ਼ਿਸ਼ ਕਿਵੇਂ ਕੀਤੀ, ਤੇ ਇਸ ਸਭ ਦੇ ਦੌਰਾਨ ਆਖਿਰ ਉਹ ਕਿਵੇਂ ਮਾਰਿਆ ਗਿਆ?
ਹੂੰ ਹੂੰ ਹੂੰ
ਜੇਕਰ ਅੱਜ ਦੀ ਅਪਡੇਟ ਦੀ ਗੱਲ ਕਰੀਏ ਤਾਂ ਜਸਪ੍ਰੀਤ ਦੇ ਪਰਿਵਾਰ ਦੇ ਵੱਲੋਂ ਰਾਜਪੁਰਾ ਦੇ ਵਿੱਚ ਰੋਸ ਮੁਜ਼ਾਹਰਾ ਇਸੇ ਗੱਲ ਨੂੰ ਲੈ ਕੇ ਕੀਤਾ ਗਿਆ ਹੈ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ENCOUNTER ਜੋ ਹੈ ਇਹ ਪੂਰੇ ਤਰੀਕੇ ਦੇ ਨਾਲ ਫੇਕ ਹੈ।
ਹੂੰ ਹੂੰ
ਇਸ ਤੇ ਸਵਾਲ ਸਿਰਫ ਪਰਿਵਾਰ ਨਹੀਂ ਚੁੱਕ ਰਿਹਾ, ਸਿਆਸਤਦਾਨ ਨਹੀਂ ਚੁੱਕ ਰਿਹਾ, ਉਹ ਕਥਿਤ ਗੈਂਗਸਟਰ ਵੀ ਚੁੱਕ ਰਹੇ ਨੇ ਜਿਨ੍ਹਾਂ ਨੇ ਇਸ ਵਾਰਦਾਤ ਦੀ ਜ਼ਿੰਮੇਵਾਰੀ ਲਈ।
ਹੂੰ ਹੂੰ
ਸੋਸ਼ਲ ਮੀਡੀਆ ਤੇ ਕੁਝ ਪੋਸਟਾਂ ਜੋ ਹੈ ਲਾਰੈਂਸ ਬਿਸ਼ਨੋਈ ਗੈਂਗ ਦੀਆਂ ਵਾਇਰਲ ਹੋਈਆਂ, ਜੋ ਅਸੀਂ ਆਪਣੇ ਦਰਸ਼ਕਾਂ ਨੂੰ ਵਿਖਾਈਆਂ।
ਬਿਲਕੁਲ ਠੀਕ।
ਹਾਲਾਂਕਿ PTC news ਇਸ ਤਰ੍ਹਾਂ ਦੀ ਕਿਸੇ ਵੀ ਪੋਸਟ ਦੀ ਜੋ ਪੁਸ਼ਟੀ ਹੈ ਉਹ ਨਹੀਂ ਕਰਦਾ, ਪਰ ਇਸ ਪੋਸਟ ਦੇ ਵਿੱਚ ਵੀ ਲਗਾਤਾਰ ਜ਼ਿਕਰ ਕੀਤਾ ਗਿਆ ਕਿ ਇਹਨਾਂ ਦੋਵਾਂ ਨੂੰ ਮਾਰ ਦਿੱਤਾ ਪੁਲਿਸ ਨੇ, ਗਲਤ ਤਰੀਕੇ ਦੇ ਨਾਲ ਮਾਰਿਆ, ਅਸਲ ਸ਼ੂਟਰ ਦਾ ਪੁਲਿਸ ਦੀ ਗ੍ਰਿਫਤ ਤੋਂ ਬਹੁਤ ਦੂਰ ਨੇ।
ਬਿਲਕੁਲ ਠੀਕ। ਹੂੰ
7 ਤਰੀਕ ਨੂੰ ਵਾਰਦਾਤ ਹੋਈ ਸੀ, ਅੱਜ 10 ਤਰੀਕ ਹੈ, ਸ਼ੂਟਰ ਹਾਲੇ ਵੀ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨੇ। ਇਸ ਲਈ ਅਸੀਂ ਕਹਿ ਰਹੇ ਹਾਂ ਕਿ ਇਸ ਨੂੰ ਫੇਲੀਅਰ ਕਿਹਾ ਜਾਣਾ ਚਾਹੀਦਾ ਹੈ, ਜਾਂਚ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਹਰਪ੍ਰੀਤ ਜੀ।
ਬਸ ਠੀਕ ਹੈ, ਹਾਲੇ ਤੱਕ ਗ੍ਰਿਫਤ ਤੋਂ ਬਾਹਰ ਨੇ ਔਰ ਪੁਲਿਸ ਨੇ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਸਕੈਚ ਤੱਕ ਨਹੀਂ ਜਾਰੀ ਕੀਤਾ ਕਿ ਆਹ ਮੁਲਜ਼ਮ ਹੈ ਜਿਹੜੇ ਤੁਸੀਂ ਨਿਸ਼ਾਨਦੇਹੀ ਕਰ ਸਕੋ। ਇਹ ਹੁਣ ਇਹਨੂੰ ਕੀ ਸਮਝੀਏ? ਅਵਤਾਰ, ਘੱਟੋ ਘੱਟ ਤੁਹਾਡੇ ਏਰੀਏ ਦੇ ਵਿੱਚ ਕੀ ਚਰਚਾ ਇਸ ਪੂਰੇ ਮਸਲੇ ਨੂੰ ਲੈ ਕੇ? ਮੁਲਜ਼ਮਾਂ ਦੇ ਪਰਿਵਾਰ ਵਾਲੇ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਇਹ ਤਾਂ ਫੇਕ ENCOUNTER ਹੈ, FIR ਦੀ ਕਹਾਣੀ ਕੁਝ ਹੋਰ ਹੈ, ਦੱਸੀ ਕੁਝ ਹੋਰ ਜਾਂਦੀ ਰਹੀ, ਬੜੀ ਗੁੰਝਲਦਾਰ ਜਿਹੀ ਸਿਚੁਏਸ਼ਨ ਹੈ। abohar ਦੇ ਵਿੱਚ ਕੀ ਚਰਚਾ ਇਸ ਪੂਰੇ ਮਸਲੇ ਨੂੰ ਲੈ ਕੇ?
ਬਿਲਕੁਲ ਹਰਪ੍ਰੀਤ ਜੀ, ਜੇਕਰ ਚਰਚਾ ਦੀ ਗੱਲ ਕੀਤੀ ਜਾਵੇ ਤਾਂ ਬੇਸ਼ੱਕ ਜਿਹੜੇ ਹੈਗੇ ਲੋਕ ਹੈ, ਆਮ ਲੋਕ ਹੈ, ਜੋ ਵੀ ਕਾਰਵਾਈ ਹੋਈ ਹੈ ਬਿਲਕੁਲ ਉਸ ਨੂੰ ਠੀਕ ਸਮਝ ਰਹੇ ਹੈਗੇ ਕਿ ਅੱਛਾ ਹੋਇਆ ਕਿ ਬਦਮਾਸ਼ਾਂ ਦਾ ਜਿਹੜਾ ਹੈਗਾ ਇਹ ਹਸ਼ਰ ਹੋਇਆ, ਲੇਕਿਨ ਕਿਤੇ ਨਾ ਕਿਤੇ ਜਿਹੜਾ ਹੈਗਾ ਲੋਕਾਂ ਦੀ ਦਬੀ ਜ਼ੁਬਾਨ ਦੇ ਵਿੱਚ ਇਹ ਜ਼ਰੂਰ ਚਰਚਾ ਹੈਗੀ ਕਿ ਜਿਸ ਤਰ੍ਹਾਂ ਦੇ ਨਾਲ ਜੋ ਘਟਨਾਕ੍ਰਮ ਜਿਹੜਾ ਸਾਹਮਣੇ ਆਇਆ ਉਹ ਬੇਹੱਦ ਜਿਹੜਾ ਗੁੰਝਲਦਾਰ ਹੈ ਤੇ ਜਿਹੜਾ ਹੈਗਾ ਗਲੇ ਤੋਂ ਹੇਠਾਂ ਨਹੀਂ ਉਤਰਦਾ।
ਹੂੰ ਹੂੰ ਹੂੰ
ਜਿਸ ਤਰ੍ਹਾਂ ਦੇ ਨਾਲ ਜਸਪ੍ਰੀਤ ਦੇ ਜਿਹੜੇ ਹੈਗੇ ਪਰਿਵਾਰ ਵੱਲੋਂ ਲਗਾਤਾਰ ਜਿਹੜੇ ਹੈਗੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਹੈ ਉਸ ਤੇ ਜਿਹੜੇ ਹੈਗੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਹੈ ਕਿ ਜਸਪ੍ਰੀਤ ਜਿਹੜਾ ਹੈਗਾ ਜਿਸ ਦਿਨ ਦੀ ਜਿਹੜੀ ਘਟਨਾ ਹੈਗੇ, ਜਿਸ ਦਿਨ ਪੁਲਿਸ ਉਸ ਨੂੰ ਲੈ ਕੇ ਗਈ ਹੈ, ਉਹ ਜਿਹੜਾ ਘਰ ਦੇ ਵਿੱਚ ਮੌਜੂਦ ਸੀਗਾ, ਉਹ ਘਟਨਾ ਦੇ ਵਿੱਚ ਸ਼ਾਮਿਲ ਨਹੀਂ ਸੀਗਾ।
ਹੂੰ ਹੂੰ ਹੂੰ
ਲੇਕਿਨ ਇਹ ਜਿਹੜੀ ਪੂਰੀ ਜਾਂਚ ਦਾ ਵਿਸ਼ਾ ਹੈਗਾ, ਪੁਲਿਸ ਜਿਹੜੇ ਜਾਂਚ ਤੋਂ ਬਾਅਦ ਜੇਕਰ ਮੀਡੀਆ ਦੇ ਨਾਲ ਕੁਝ ਜਿਹੜੀ ਗੱਲਾਂ ਸਾਂਝੀਆਂ ਕਰੇਗੀ ਤਾਂ ਉਸ ਤੋਂ ਬਾਅਦ ਹੀ ਜਿਹੜੀ ਸਥਿਤੀ ਪੂਰਨ ਤੌਰ ਤੇ ਜਿਹੜੀ ਸਪਸ਼ਟ ਹੋ ਸਕੇਗੀ। ਲੇਕਿਨ ਉਦੋਂ ਤੱਕ ਜਿਹੜੀ ਹੈ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਰਹਿਣਗੀਆਂ, ਵਿਰੋਧੀ ਲਗਾਤਾਰ ਜਿਹੜੇ ਹੈਗੇ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਨਿਸ਼ਾਨੇ ਤੇ ਲੈਂਦੇ ਰਹਿਣਗੇ, ਚਾਹੇ ਮੀਡੀਆ ਹੈਗਾ ਉਹ ਵੀ ਜਿਹੜੇ ਹੈਗੇ ਸਰਕਾਰ ਤੋਂ ਜਿਹੜੇ ਹੈਗੇ ਸਵਾਲ ਪੁੱਛਦਾ ਰਹੇਗਾ।
ਹੂੰ
ਨਾਲ ਹੀ ਜੇਕਰ FIR ਦੀ ਗੱਲ ਕੀਤੀ ਜਾਵੇ, FIR ਦੇ ਵਿੱਚ ਸਾਫ਼ ਤੌਰ ਤੇ ਜਿਹੜਾ ਹੈਗਾ ਦਰਜ ਕੀਤਾ ਗਿਆ ਕਿ ਨਾਮਾਲੂਮ ਵਿਅਕਤੀਆਂ ਵੱਲੋਂ ਪੁਲਿਸ ਪਾਰਟੀ ਪਰ ਮਾਰ ਦੇਣ ਦੀ ਨੀਅਤ ਨਾਲ ਜਾਨਲੇਵਾ ਹਮਲਾ ਕਰਕੇ ਆਪਣੇ ਸਾਥੀਆਂ ਨੂੰ ਛੁਡਾਉਣ ਲਈ ਗੋਲੀਬਾਰੀ ਕੀਤੀ ਹੈ।
ਹੂੰ ਹੂੰ
ਮਤਲਬ ਇਹ ਅਸੀਂ ਨਹੀਂ ਕਹਿ ਰਹੇ, ਇਹ ਪੁਲਿਸ ਦੀ ਜਿਹੜੀ FIR ਹੈ ਉਹਦੇ ਮੁਤਾਬਿਕ ਅਸੀਂ ਜਿਹੜੀ ਇਹ ਗੱਲ ਕਰ ਰਹੇ ਹਾਂ ਕਿ ਆਪਣੇ ਸਾਥੀਆਂ ਨੂੰ ਛੁਡਾਉਣ ਦੇ ਲਈ ਉਹਨਾਂ ਵੱਲੋਂ ਜਿਹੜੀ ਹੈ ਗੋਲੀਬਾਰੀ ਕੀਤੀ ਗਈ ਹੈ।
FIR ਦੀ FIR ਕਹਿ ਰਹੀ ਹੈ। ਹੂੰ
ਤੇ ਪੁਲਿਸ ਦੇ ਮੁਤਾਬਿਕ ਪੁਲਿਸ ਦੇ DIG Harmanveer Singh ਦਾ ਇੱਕ ਜਿਹੜਾ ਬਿਆਨ ਆਇਆ ਸੀਗਾ ਉਹਦੇ ਵਿੱਚ ਦੱਸਿਆ ਗਿਆ ਕਿ ਇਹ ਸੀਗਾ ਕਿ ਜਦੋਂ ਜਸਪ੍ਰੀਤ ਤੇ ਰਾਮ ਰਤਨ ਨੂੰ ਇੱਥੇ ਨਿਸ਼ਾਨਦੇਹੀ ਤੇ ਬਰਾਮਦਗੀ ਕਰਨ ਦੇ ਲਈ ਲੈ ਕੇ ਆਇਆ ਜਾਂਦਾ ਤਾਂ ਜਸਪ੍ਰੀਤ ਤੇ ਰਾਮ ਰਤਨ ਜਿਸ ਝਾੜੀਆਂ ਕੋਲੇ ਜਾਂਦੇ ਹੈਗੇ ਉਹ ਪਹਿਲਾਂ ਹੀ ਜਿਹੜੇ ਉਹਨਾਂ ਦੇ ਮੌਜੂਦ ਹੁੰਦੇ ਉੱਥੇ ਸਾਥੀ, ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਚਲਾਈ ਜਾਂਦੀਆਂ।
ਹੂੰ ਹੂੰ
ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਜਿਹੜਾ ਫੇਲੀਅਰ ਹੈਗਾ ਇੰਟੈਲੀਜੈਂਸੀ ਦਾ ਕਿ ਜਦੋਂ ਏਡੇ ਵੱਡੇ ਮਾਮਲੇ ਦੇ ਵਿੱਚ ਤੁਸੀਂ ਦੋ ਮੁਲਜ਼ਮ ਜਿਹੜੇ ਲੈ ਕੇ ਆ ਰਹੇ ਹੋ, ਕਿਉਂ ਨਹੀਂ ਪਹਿਲਾਂ ਜਿਹੜਾ ਹੈਗਾ ਉਹ ਏਰੀਆ ਜਿਹੜਾ ਹੈਗਾ ਉਹਦੇ ਨਾਲ ਜਿਹੜੇ ਹੈਗੇ ਸੁਰੱਖਿਆ ਪ੍ਰਬੰਧ ਕੀਤੇ ਗਏ ਸੀਗੇ ਕਿ ਕੁਝ ਵੀ ਹੋ ਸਕਦਾ ਹੈ।
ਬਿਲਕੁਲ ਠੀਕ। ਹੂੰ ਹੂੰ ਅਵਤਾਰ, ਜਿੱਥੇ ਤੁਸੀਂ ਖੜੇ ਹੋ ਏਰੀਆ ਕਿੱਦਾਂ ਦਾ ਹੈਗਾ? ਮਤਲਬ ਸ਼ਹਿਰ ਤੋਂ ਕਿੰਨੀ ਕੁ ਦੂਰ ਹੈ ਇਹ? ਮਤਲਬ ਜੰਗਲ ਬਿਆਬਾਨ ਜਿਹਾ ਲੱਗ ਰਿਹਾ, ਔਰ ਜੇ ਕਿਸੇ ਨੇ ਕੋਈ ਵਾਰਦਾਤ ਕਰਨੀ ਹੈ ਤਾਂ ਇਹ ਤੋਂ ਵਧੀਆ ਕੋਈ ਜਗ੍ਹਾ ਹੋ ਨਹੀਂ ਸਕਦੀ ਫਿਰ।
ਹਾਂ ਬਿਲਕੁਲ ਹਰਪ੍ਰੀਤ ਜੀ, ਇਹ ਬਿਲਕੁਲ ਦਰਸ਼ਕਾਂ ਨੂੰ ਵੀ ਦਿਖਾਣਾ ਚਾਹਾਂਗੇ ਇੱਕ ਵਾਰੀ ਮੈਂ ਕਿ ਬਿਲਕੁਲ ਸਾਹਮਣੇ ਜਿਹੜੀਆਂ ਹੈਗੇ ਰੇਲ ਦੀ ਜਿਹੜੀ ਹੈਗੀ ਪਟੜੀ ਹੈਗੀ ਤੇ ਇਧਰਲੇ ਪਾਸੇ ਮੇਰੇ ਬਿਲਕੁਲ ਸਾਹਮਣੇ ਜਿੱਥੇ ਦੱਸਿਆ ਗਿਆ ਹੈਗਾ ਕਿ ਉਹਨਾਂ ਦੇ ਸਾਥੀ ਜਿਹੜੇ ਇੱਥੇ ਮੌਜੂਦ ਸੀਗੇ।
ਹੂੰ
ਕਾਫੀ ਲੰਬਾ ਏਰੀਆ ਜਿਹੜਾ ਬਿਲਕੁਲ ਇਹ ਬੀਆਬਾਨ ਹੈਗਾ, ਜੰਗਲ ਜਿਹਾ ਜਿਹੜਾ ਇਲਾਕਾ ਹੈ।
ਹੂੰ
ਉਸ ਤੋਂ ਬਾਅਦ ਜਿਹੜੀ ਇਹ ਰਿਹਾਇਸ਼ ਆਂਦੀ ਹੈ, ਖੱਬੇ ਪਾਸੇ ਵੀ ਜਿਹੜਾ ਹੈਗਾ ਬਿਲਕੁਲ ਜੰਗਲ ਜੰਗਲ ਜਿਹਾ ਜਿਹੜਾ ਮਾਹੌਲ ਬਣਿਆ ਹੋਇਆ ਤੇ ਬਿਲਕੁਲ ਸੱਜੇ ਪਾਸੇ ਜਿੱਧਰ ਨੂੰ ਕਹਿ ਰਹੇ ਹੈਗੇ ਕਿ ਜਿਹੜੇ ਉਹ ਝਾੜੀਆਂ ਦਾ ਜਿਹੜਾ ਹੈਗਾ ਸਹਾਰਾ ਲੈ ਕੇ, ਜਿਹੜਾ ਮਦਦ ਲੈ ਕੇ ਜਿਹੜਾ ਇੱਥੋਂ ਭੱਜ ਕੇ ਗਏ ਹੈਗੇ, ਨਾਲ ਹੀ ਜਿਹੜਾ ਬਾਈਪਾਸ ਹੈਗਾ।
ਹੂੰ ਹੂੰ ਭੱਜੇ ਆ। ਹੂੰ ਹੂੰ ਹੂੰ
police ਨੇ ਕਿਉਂ ਨਹੀਂ ਜਿਹੜਾ ਹੈਗਾ ਇਸ ਪੂਰੇ ਪ੍ਰਬੰਧ ਜਿਹੜੇ ਸੁਰੱਖਿਆ ਦੇ ਕਿਉਂ ਨਹੀਂ ਕੀਤੇ ਗਏ ਸੀਗੇ?
ਹੂੰ
ਫਿਰ ਇੱਕ ਵੱਡੀ ਗੱਲ ਹੈ, FIR ਦੇ ਵਿੱਚ ਸਾਫ਼ ਤੌਰ ਤੇ ਹੈਗਾ ਕਿ ਜਿਹੜੇ ਦੋ ਮੁਲਜ਼ਮ ਜਿਹੜੇ ਹੈ ਜਸਪ੍ਰੀਤ ਤੇ ਜਿਹੜੇ ਰਾਮ ਰਤਨ ਹੈ, ਉਹਨਾਂ ਨੂੰ police ਪਾਰਟੀ ਜਿਹੜੀ ਲੈ ਕੇ ਆਈ ਸੀਗੀ ਉਹ SHO ਸਮੇਤ ਕੁੱਲ 5 ਜਣੇ ਸੀਗੇ, ਡਰਾਈਵਰ ਸਮੇਤ ਕੁੱਲ 7 ਜਣੇ ਕਹਿ ਸਕਦੇ ਹਾਂ ਕਿ ਗੱਡੀ ਦੇ ਵਿੱਚ ਉਹ ਜਿਹੜੇ ਆਏ ਆ, ਦੋ ਮੁਲਜ਼ਮ ਸੀਗੇ ਤੇ 5 ਜਿਹੜੇ police ਕਰਮੀ ਜਿਹੜੇ ਸੀਗੇ।
ਜੀ ਹੂੰ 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 ਹੂੰ
ਲੇਕਿਨ ਹੋ ਸਕਦਾ ਸੀਗਾ ਕਿ ਏਡੇ ਵੱਡੇ ਜਿਹੜੇ ਹੈਗੇ ਤੁਸੀਂ ਕਤਲ ਕਾਂਡ ਦੇ ਮਾਮਲੇ ਦੇ ਵਿੱਚ ਜਿਹਨਾਂ ਮੁਲਜ਼ਮਾਂ ਨੂੰ ਲੈ ਕੇ ਆ ਰਹੇ ਹੋ, ਉਹਨਾਂ ਦੇ ਲਈ ਤੁਹਾਨੂੰ police ਫੋਰਸ ਪਹਿਲਾਂ ਤੈਨਾਤ ਕਰਨੀ ਚਾਹੀਦੀ ਸੀ ਕਿ police ਫੋਰਸ ਹੋਰ ਲੈ ਕੇ ਆਉਣੀ ਚਾਹੀਦੀ ਕਿ ਮੌਕੇ ਤੇ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੋਵੇ।
ਹੂੰ ਹੂੰ ਹੂੰ
ਵੱਡੀ ਗੱਲ ਉਹੀ ਹੋਈ ਜਿਸ ਤਰ੍ਹਾਂ ਦੀ ਆਸ਼ੰਕਾ ਸੀਗਾ ਕਿ ਜਿਹੜਾ ਹੈਗਾ ਪਹਿਲਾਂ ਹੀ ਇਹਨਾਂ ਜਸਪ੍ਰੀਤ ਤੇ ਰਾਮ ਰਤਨ ਦੇ ਜਿਹੜੇ ਸਾਥੀ ਦੱਸੇ ਜਾਂਦੇ ਆ ਉਹ ਪਹਿਲਾਂ ਹੀ ਇੱਥੇ ਮੌਜੂਦ ਸੀਗੇ ਤੇ ਉਹਨਾਂ ਨੂੰ ਜਿਹੜੀ ਇਹ ਛਡਾਉਣ ਦੀ ਜਿਹੜੀ ਕੋਸ਼ਿਸ਼ ਸੀਗੀ, ਕਿਤੇ ਨਾ ਕਿਤੇ ਜੇਕਰ ਗੋਲੀਆਂ ਜਿਹੜੀਆਂ ਜਸਪ੍ਰੀਤ ਜਾਂ ਰਾਮ ਰਤਨ ਨੂੰ ਨਾ ਲੱਗਦੀਆਂ ਤਾਂ ਸ਼ਾਇਦ ਹੋ ਸਕਦਾ ਸੀਗਾ ਉਹਨਾਂ ਦੀ ਮੌਤ ਨਾ ਹੁੰਦੀ ਤੇ ਅੱਜ ਜਿਹੜਾ police ਦੇ ਹੱਥ ਬਿਲਕੁਲ ਖਾਲੀ ਹੁੰਦੇ ਤੇ ਜਿਹੜੇ ਜਸਪ੍ਰੀਤ ਤੇ ਰਾਮ ਰਤਨ ਵੀ ਇੱਥੋਂ ਫਰਾਰ ਹੋ ਚੁੱਕੇ ਹੁੰਦੇ।
ਚਲੋ ਠੀਕ ਹੈ। ਹਾਂ ਹਾਂ ਹੂੰ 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 ਚਲੋ ਠੀਕ ਹੈ ਜੀ ਅਵਤਾਰ, ਬਹੁਤ ਬਹੁਤ ਧੰਨਵਾਦ। ਲਵਪ੍ਰੀਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਔਰ ਸਵਾਲ ਵੱਡਾ ਇਹ ਖੜਾ ਹੁੰਦਾ, ਜਿਵੇਂ ਅਵਤਾਰ ਨੇ ਵੀ ਕਿਹਾ ਕਿ ਉਹ ਮੁਲਜ਼ਮਾਂ ਦਾ ਜ਼ਿੰਦਾ ਰਹਿਣਾ ਇਸ ਕਰਕੇ ਜ਼ਰੂਰੀ ਸੀ ਕਿਉਂਕਿ ਇਸ ਕੇਸ ਦੀਆਂ ਬਹੁਤ ਸਾਰੀਆਂ ਤੰਦਾਂ ਨੇ ਜਿਹੜੀਆਂ ਉਹ ਜੁੜਦੀਆਂ ਸੀ ਉਸ ਕੇਸ ਦੇ ਵਿੱਚੋਂ ਤੁਹਾਨੂੰ, ਕਿਉਂਕਿ ਮੁੱਖ ਮੁਲਜ਼ਮ ਜਿਹੜੇ ਤੇ ਹਾਲੇ ਵੀ ਫਰਾਰ ਨੇ, ਉਹ ਤੁਹਾਡੀ ਗ੍ਰਿਫਤ ਤੋਂ ਬਾਹਰ ਨੇ। ਹੋ ਸਕਦਾ ਕਿ ਇਹਨਾਂ ਦੀ ਨਿਸ਼ਾਨਦੇਹੀ ਦੇ ਨਾਲ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਸੀ ਜਾਂ ਉਹਨਾਂ ਤੱਕ police ਹੈ ਜਿਹੜੀ ਉਹ ਪਹੁੰਚ ਸਕਦੀ ਸੀ। ਇਸ ਕਰਕੇ ਇਹ ENCOUNTER ਆਪਣੇ ਪਿੱਛੇ ਬਹੁਤ ਸਾਰੇ ਸਵਾਲ ਛੱਡ ਗਿਆ।